ਕਾਰਨ ਜਿਹੜਾ ਖਾਣਾ ਪੀਣਾ ਜਾਂ ਡਾਈਟ ਹੈ ਆਪਣੀ। ਤੇ ਜੇਕਰ ਗੱਲ ਕੀਤੀ ਜਾਵੇ, ਤੁਸੀਂ ਕੀ ਸੁਜੈਸਟ ਕਰਦੇ ਹੋ, ਕਿਵੇਂ ਆਪਾਂ ਆਪਣੇ ਆਪ ਨੂੰ ਬਿਹਤਰ ਕਰ ਸਕਦੇ ਹਾਂ, ਇਹ ਕਿਵੇਂ ਜਿਹੜੇ ਸਿੰਪਟਮਸ ਨੇ ਉਹਨਾਂ ਨੂੰ ਰੋਕ ਸਕਦੇ ਹਾਂ? ਕਿ ਹਰ ਇੱਕ ਸਿੰਪਟਮ ਦੇ ਵਿੱਚ ਡਾਕਟਰ ਨੂੰ ਦਿਖਾਣਾ ਜਾਂ ਡਾਕਟਰ ਕੋਲ ਭੱਜਣਾ ਜਾਂ ਸਟ੍ਰੈਸ ਲੈਣਾ ਵਾਜਿਬ ਹੈਗਾ ਜਾਂ?
ਨਹੀਂ, ਡਾਕਟਰ ਕੋਲੇ ਭੱਜਣ ਦੀ ਹਮੇਸ਼ਾ ਕੋਈ ਲੋੜ ਨਹੀਂ ਹੈ। ਆਪਣੀ ਲਾਈਫ ਸਟਾਈਲ ਨੂੰ ਹੀ ਚੇਂਜ ਕਰਨਾ ਹੈ। ਮਤਲਬ ਉਹਨਾਂ ਨੇ ਖਾਣਾ ਘਰ ਦਾ ਹੀ ਬਣਿਆ ਹੋਇਆ ਖਾਓ, ਬੈਲੈਂਸ ਫੂਡ ਖਾਓ, ਆਪਣਾ weight ਜਿੰਨੀ ਰੇਂਜ ਹੋਣੀ ਚਾਹੀਦੀ ਹੈ ਉਹਨਾਂ ਦੀ ਏਜ ਦੇ ਹਿਸਾਬ ਨਾਲ, weight height ਦੇ ਹਿਸਾਬ ਨਾਲ, ਉਹਦੇ ਵਿੱਚ ਰੱਖੋ। ਆਪਣੀ ਐਕਸਰਸਾਈਜ਼ ਕਰੋ ਅਤੇ ਫਾਸਟ ਫੂਡ ਬਹੁਤ ਲਿਮਿਟ ਕਰੋ, ਮਹੀਨੇ 'ਚ ਦੋ ਜਾਂ ਤਿੰਨ ਵਾਰ ਤੋਂ ਜ਼ਿਆਦਾ ਨਹੀਂ ਖਾਣਾ ਚਾਹੀਦਾ।
ਕਿੱਥੇ ਅਰਚਨਾ ਜੀ, ਕਿੱਥੇ ਤੁਹਾਨੂੰ ਆਪਣੇ ਐਕਸਪੀਰੀਅੰਸ ਦੇ ਹਿਸਾਬ ਦੇ ਨਾਲ ਕਿੱਥੇ ਪ੍ਰੋਬਲਮ ਦਿਖ ਰਹੀ ਹੈ? ਕੀ ਤੁਸੀਂ ਸਮਝਦੇ ਹੋ ਕਿ ਇਹ ਵੱਡਾ ਕਾਰਨ ਹੈ, ਲਾਈਫ ਸਟਾਈਲ ਚੇਂਜ ਹੋਇਆ ਹੈ? ਕੀ ਕਹਿਣਾ ਚਾਹੋਗੇ?
ਲਾਈਫ ਸਟਾਈਲ ਚੇਂਜ ਹੋਇਆ, ਸੋਸ਼ਲ ਮੀਡੀਆ ਐਕਸਪੋਜ਼ਰ ਬਹੁਤ ਯੰਗ ਏਜ 'ਤੇ ਹੋ ਗਿਆ ਬੱਚਿਆਂ ਨੂੰ। ਬੱਚੇ ਫੋਨ 'ਤੇ ਕੁਛ ਵੀ ਦੇਖਦੇ ਆ, ਉਹਦੇ ਨਾਲ ਉਹਨਾਂ ਦੇ ਸੈਕਸ਼ੂਅਲ ਹਾਰਮੋਨ ਜਲਦੀ ਐਕਟੀਵੇਟ ਹੋ ਕੇ, ਹੈ ਨਾ, ਉਹਦੇ ਕਰਕੇ ਹੀ ਇਹ ਪ੍ਰੋਬਲਮਸ ਆ ਰਹੀਆਂ ਕਿ ਯੰਗ ਏਜ 'ਚ ਪੀਰੀਅਡ ਸ਼ੁਰੂ ਹੋ ਗਏ, ਹੋਰ ਸਾਰੀਆਂ ਚੀਜ਼ਾਂ ਬੱਚਿਆਂ ਨੂੰ ਬਹੁਤ ਜਲਦੀ ਪਤਾ ਚੱਲ ਰਹੀਆਂ, ਉਹਦੇ ਨਾਲ ਜਲਦੀ ਮੈਚਿਓਰ ਹੋ ਰਹੇ ਹੈ, ਹੈ ਨਾ, ਆਪਣੀ ਏਜ ਤੋਂ ਏਜ ਦੇ ਮੁਤਾਬਕ ਬਹੁਤ ਜਲਦੀ ਮੈਚਿਓਰ ਹੋ ਰਹੇ ਹੈ।
ਹਾਰਮੋਨਸ ਇੰਬੈਲੈਂਸ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਕੀ ਕਾਰਨ ਸਮਝਦੇ ਹੋ ਕਿ ਖਾਣ ਪਾਨ ਸਾਡਾ ਹੈਗਾ ਹੈ ਜਾਂ ਕਿ ਕਿੱਥੇ ਕਮੀ ਕਿੱਥੇ ਲੱਗ ਰਹੀ ਹੈ?
ਪਹਿਲਾਂ ਆਪਾਂ ਲੋਕ ਸਭ ਘਰ ਦਾ ਹੀ ਖਾਣਾ ਖਾਂਦੇ ਸੀ, ਹੈ ਨਾ, ਵੈਰੀ ਰੇਅਰ ਹੁੰਦਾ ਸੀ ਮਹੀਨੇ 'ਚ ਇੱਕ ਵਾਰ ਦੋ ਵਾਰ ਬਾਹਰ ਦਾ ਖਾਣਾ ਖਾਇਆ ਜਾਵੇ। ਪਰ ਹੁਣ ਰੋਜ਼ ਬੱਚਿਆਂ ਨੂੰ ਸਵਿੱਗੀ ਜ਼ੋਮੈਟੋ ਔਡਰ ਕਰਨਾ, ਉਹੀ ਖਾਣਾ, ਉਹਦੇ ਵਿੱਚ ਫਾਸਟ ਫੂਡ ਹੀ ਮੇਨ ਹੁੰਦਾ ਹੈ ਨਾ। ਉਹਦੇ ਵਿੱਚ ਜਿਹੜਾ ਪੀਜ਼ਾ ਚੀਜ਼ ਹੈ ਜਾਂ ਜਿਹੜਾ ਐਕਸੈਸ ਫੈਟ ਖਾ ਰਹੇ ਆ ਬੱਚੇ, ਉਹ ਬਹੁਤ ਨੁਕਸਾਨ ਕਰ ਰਿਹਾ। ਉਹਦੇ ਨਾਲ ਉਹਨਾਂ ਦੇ ਹਾਰਮੋਨ ਚੇਂਜ ਹੁੰਦੇ ਆ, ਉਹਦੇ ਨਾਲ ਪੀਰੀਅਡ ਘੱਟ ਜਾਂਦੇ ਆ, ਕਿਸੇ ਦੇ ਵੱਧ ਜਾਂਦੇ ਆ, ਫਿਰ ਉਹ ਸਾਰੇ ਹਾਰਮੋਨਸ ਉੱਪਰ ਨੀਚੇ ਹੁੰਦੇ ਆ ਤਾਂ ਉਹਨਾਂ ਨੂੰ ਬਹੁਤ ਦਿੱਕਤਾਂ ਆਉਂਦੀਆਂ ਅਤੇ ਬੱਚੇ ਹਮੇਸ਼ਾ ਸਟਰੈਸ 'ਚ ਰਹਿੰਦੇ ਆ ਵੀ ਸਾਡੇ ਪੀਰੀਅਡ ਨਹੀਂ ਠੀਕ ਆ ਰਹੇ, ਸਾਨੂੰ ਮੈਮ ਬਹੁਤ ਪ੍ਰੋਬਲਮ ਆ ਰਹੀ ਹੈ, ਨਹੀਂ ਆ ਰਹੇ, ਮੋਟਾਪਾ ਵਧੀ ਜਾ ਰਿਹਾ ਹੈ, ਬਾਲ ਆ ਰਹੇ ਹੈ ਮੂੰਹ 'ਤੇ, ਇਹ ਸਾਰੇ ਹਾਰਮੋਨ ਚੇਂਜ ਕਰਕੇ ਫਿਰ ਉਹਨਾਂ ਨੂੰ।
ਕੀ ਹਾਰਮੋਨਸ ਇੰਬੈਲੈਂਸ ਨੂੰ ਆਪਾਂ ਡਾਈਟ ਦੇ ਨਾਲ ਠੀਕ ਕਰ ਸਕਦੇ ਹਾਂ?
ਦੇਖੋ, ਯੰਗ ਏਜ 'ਚ ਜਿਵੇਂ ਬੱਚੇ ਮੋਟਾਪਾ ਏ, ਪੀਰੀਅਡ ਨਹੀਂ ਆ ਰਹੇ, ਉਹ ਚੀਜ਼ ਆਪਾਂ ਡਾਈਟ ਨਾਲ, ਡਾਈਟੀਸ਼ੀਅਨ ਦੀ ਮਦਦ ਨਾਲ ਉਹ ਪ੍ਰੋਪਰ ਡਾਈਟ ਲੈਣ, ਆਪਣਾ weight lose ਕਰਨ ਤਾਂ 90
ਯਾਨੀ ਕਿ weight ਘਟਾਉਣ ਨਾਲ ਹੀ ਕਾਫੀ
ਪ੍ਰੋਬਲਮ ਸੋਲਵ ਹੋ ਸਕਦੀਆਂ।
ਇਹ ਕੀ
Jan Hetaishi, TRP नहीं, भरोसा आपका।
ਤੁਸੀਂ ਜੁੜੇ ਹੋ Jan Hetaishi ਦੇ ਨਾਲ ਤੇ ਅੱਜ ਦਾ ਟੌਪਿਕ ਰਹੇਗਾ ਫੀਮੇਲ ਹੈਲਥ ਦੇ ਉੱਪਰ। ਕਹਿੰਦੇ ਨੇ ਕਿ ਸਾਰੇ ਘਰ ਦਾ ਧਿਆਨ ਰੱਖਦੇ ਰੱਖਦੇ ਔਰਤ ਆਪ ਦਾ ਧਿਆਨ ਰੱਖਣਾ ਭੁੱਲ ਜਾਂਦੀ ਹੈ। ਜੇ ਗੱਲ ਕਰੀਏ ਆਪਾਂ ਬੀਤੇ ਸਮੇਂ ਦੀ ਤਾਂ ਜਿਹੜੀਆਂ ਪ੍ਰੋਬਲਮ ਸੀ ਜਾਂ ਜਿਹੜੀਆਂ ਬਿਮਾਰੀਆਂ ਸੀ, ਇੱਕ ਏਜ ਹੁੰਦੀ ਸੀ, ਇੱਕ ਉਮਰ ਹੁੰਦੀ ਸੀ ਵੀ ਇਸ ਉਮਰ ਦੇ ਵਿੱਚ ਇਹ ਪ੍ਰੋਬਲਮ ਸ਼ੁਰੂ ਹੋਣੀ ਹੈ। ਪਰ ਅੱਜ ਦੀ ਜੇਕਰ ਗੱਲ ਕਰੀਏ ਤਾਂ ਅੱਜ ਜਿਹੜੀਆਂ ਉਮਰ ਦਾ ਤਾਂ ਕੋਈ ਸਿਸਟਮ ਰਿਹਾ ਹੀ ਨਹੀਂ ਹੈ। ਜਿਹੜੀ ਉਮਰ ਦਰਾਜ ਜਿਹੜੀ ਬਿਮਾਰੀਆਂ ਸੀ, ਉਹ ਵੀ ਕਿਤੇ ਨਾ ਕਿਤੇ ਅਰਲੀ ਏਜ ਦੇ ਵਿੱਚ ਉਹਦੇ ਸਿੰਪਟਮ ਜਾਂ ਉਹਦਾ ਪ੍ਰਭਾਵ ਹੈ ਉਹ ਸ਼ੁਰੂ ਹੋ ਜਾਂਦਾ ਦਿਖਣਾ।
ਫੀਮੇਲ ਹੈਲਥ ਦੀ ਗੱਲ ਕਰ ਰਹੇ ਆ। ਮੇਰੇ ਨਾਲ ਫੀਮੇਲ ਹੈਲਥ ਦੇ ਟੌਪਿਕ ਤੇ ਗੱਲ ਕਰਨ ਦੇ ਲਈ ਡਾਕਟਰ ਅਰਚਨਾ ਗੁਪਤਾ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਅੱਜ ਦੀ ਜਿਹੜੀ ਫੀਮੇਲਸ ਨੇ ਉਹ ਕਿਸ ਤਰ੍ਹਾਂ ਇਹਨਾਂ ਕੋਲ ਟ੍ਰੀਟਮੈਂਟ ਕਰਾਉਣ ਆਉਂਦੇ ਨੇ ਔਰ ਕੀ ਜ਼ਿਆਦਾ ਵਿਸ਼ੇ ਦੇ ਉੱਪਰ ਚਰਚਾ ਹੁੰਦੀ ਹੈ। ਅਰਚਨਾ ਜੀ, ਸਵਾਗਤ ਹੈ ਤੁਹਾਡਾ Jan Hetaishi ਤੇ।
ਹਾਂਜੀ।
ਅਰਚਨਾ ਜੀ, ਸਭ ਤੋਂ ਪਹਿਲਾਂ ਤਾਂ ਇਹੀ ਜਾਣਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਪ੍ਰੋਬਲਮਸ ਹੈ, ਤੁਹਾਡਾ ਵੀ ਲੰਬਾ ਤਜਰਬਾ ਹੈ ਇਸੇ ਫੀਲਡ 'ਚ, ਜਿਹੜੀਆਂ ਬਿਮਾਰੀਆਂ, ਜਿਹੜੀ ਪ੍ਰੋਬਲਮਸ ਇੱਕ ਫੀਮੇਲਸ ਦੀ ਇੱਕ ਉਮਰ ਹੁੰਦੀ ਸੀ ਵੀ 40, 50, ਲੇਕਿਨ ਅੱਜ ਉਹ ਅਰਲੀ ਏਜ ਦੇ ਵਿੱਚ ਵੀ ਸਿੰਪਟਮ ਦਿਖ ਜਾਂਦੇ ਆ, ਅਰਲੀ ਏਜ ਦੇ ਵਿੱਚ ਵੀ ਪ੍ਰਭਾਵ ਦਿਖ ਜਾਂਦਾ। ਇਹ ਕਾਰਨ ਕੀ ਸਮਝਦੇ ਹੋ?
ਇੱਕ ਤਾਂ ਜ਼ਿਆਦਾ ਫਾਸਟ ਫੂਡ ਖਾਂਦੀਆਂ ਲੇਡੀਜ਼, ਦੂਸਰਾ ਇੱਕ ਲਾਈਫ ਸਟਾਈਲ ਸੈਡੈਂਟਰੀ ਹੋ ਗਿਆ ਉਹਨਾਂ ਦਾ ਨਾ, ਮਤਲਬ ਬੈਠੀਆਂ ਰਹਿੰਦੀਆਂ, ਕੰਮ ਨਹੀਂ ਕਰਦੀਆਂ।
ਹੂੰ
ਪਹਿਲਾਂ ਬਹੁਤ ਹਾਰਡ ਵਰਕ ਕਰਦੀਆਂ ਸੀ ਘਰ 'ਚ ਲੇਡੀਜ਼, ਹੈ ਨਾ।
ਹੂੰ ਜੀ।
ਉਹਦੇ ਨਾਲ ਮੋਟਾਪਾ ਵੱਧਦਾ, ਉਹਦੇ ਨਾਲ ਸਾਰਾ ਹਾਰਮੋਨ ਇੰਬੈਲੈਂਸ ਹੁੰਦਾ, ਉਹਦੇ ਨਾਲ ਹੀ ਅੱਗੇ ਸਾਰੀਆਂ ਪ੍ਰੋਬਲਮ ਸ਼ੁਰੂ ਹੁੰਦੀਆਂ।
ਹੂੰ ਹੂੰ
ਅੱਜ ਕੱਲ੍ਹ 10 ਸਾਲ ਦੇ ਬੱਚਿਆਂ 'ਚ ਹੀ ਪੀਰੀਅਡ ਸ਼ੁਰੂ ਹੋ ਰਹੇ ਹੈ, ਹੈ ਨਾ। ਉਹ ਵੀ 10 ਸਾਲ ਦਾ ਬੱਚਾ ਕੀ ਹੁੰਦਾ, ਉਹਨੂੰ ਵਿਚਾਰੇ ਨੂੰ ਸੰਭਾਲਣਾ ਵੀ ਨਹੀਂ ਆਉਂਦਾ।
ਹੂੰ ਜੀ। ਹੂੰ
ਬਟ ਆਪਾਂ ਇਹਦੇ 'ਚ ਕੁਛ ਕਰ ਨਹੀਂ ਪਾ ਰਹੇ, ਹੈ ਨਾ, ਕਿਉਂਕਿ ਜੇ ਆਪਾਂ ਨੈਚੁਰਲ ਚੀਜ਼ ਨੂੰ ਬੰਦ ਕਰਾਂਗੇ ਤਾਂ ਉਹ ਵੀ ਪ੍ਰੋਬਲਮ ਹੈ।
ਹੂੰ ਕਿੱਥੇ ਅਰਚਨਾ ਜੀ, ਕਿੱਥੇ ਤੁਹਾਨੂੰ ਆਪਣੇ ਐਕਸਪੀਰੀਅੰਸ ਦੇ ਹਿਸਾਬ ਦੇ ਨਾਲ ਕਿੱਥੇ ਪ੍ਰੋਬਲਮ ਦਿਖ ਰਹੀ ਹੈ? ਕੀ ਤੁਸੀਂ ਸਮਝਦੇ ਹੋ ਕਿ ਇਹ ਵੱਡਾ ਕਾਰਨ ਹੈ, ਲਾਈਫ ਸਟਾਈਲ ਚੇਂਜ ਹੋਇਆ ਹੈ? ਕੀ ਕਹਿਣਾ ਚਾਹੋਗੇ?
ਲਾਈਫ ਸਟਾਈਲ ਚੇਂਜ ਹੋਇਆ, ਸੋਸ਼ਲ ਮੀਡੀਆ ਐਕਸਪੋਜਰ ਬਹੁਤ ਯੰਗ ਏਜ 'ਤੇ ਹੋ ਗਿਆ ਬੱਚਿਆਂ ਨੂੰ। ਬੱਚੇ ਫੋਨ 'ਤੇ ਕੁਛ ਵੀ ਦੇਖਦੇ ਆ, ਉਹਦੇ ਨਾਲ ਉਹਨਾਂ ਦੇ ਸੈਕਸ਼ੂਅਲ ਹਾਰਮੋਨ ਜਲਦੀ ਐਕਟੀਵੇਟ ਹੋ ਕੇ, ਹੈ ਨਾ, ਉਹਦੇ ਕਰਕੇ ਹੀ ਇਹ ਪ੍ਰੋਬਲਮਸ ਆ ਰਹੀਆਂ ਕਿ ਯੰਗ ਏਜ 'ਚ ਪੀਰੀਅਡ ਸ਼ੁਰੂ ਹੋ ਗਏ, ਹੋਰ ਸਾਰੀਆਂ ਚੀਜ਼ਾਂ ਬੱਚਿਆਂ ਨੂੰ ਬਹੁਤ ਜਲਦੀ ਪਤਾ ਚੱਲ ਰਹੀਆਂ, ਉਹਦੇ ਨਾਲ ਜਲਦੀ ਮੈਚਿਓਰ ਹੋ ਰਹੇ ਹੈ, ਹੈ ਨਾ, ਆਪਣੀ ਏਜ ਤੋਂ ਏਜ ਦੇ ਮੁਤਾਬਕ ਬਹੁਤ ਜਲਦੀ ਮੈਚਿਓਰ ਹੋ ਰਹੇ ਹੈ।
ਜੀ ਜੀ। ਇਹ ਹਾਰਮੋਨਸ ਇੰਬੈਲੈਂਸ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਕੀ ਕਾਰਨ ਸਮਝਦੇ ਹੋ ਕਿ ਖਾਣ ਪਾਨ ਸਾਡਾ ਹੈਗਾ ਜਾਂ ਕਿ ਕਿੱਥੇ ਕਮੀ ਕਿੱਥੇ ਲੱਗ ਰਹੀ ਹੈ?
ਪਹਿਲਾਂ ਆਪਾਂ ਲੋਕ ਸਭ ਘਰ ਦਾ ਹੀ ਖਾਣਾ ਖਾਂਦੇ ਸੀ, ਹੈ ਨਾ। ਵੈਰੀ ਰੇਅਰ ਹੁੰਦਾ ਸੀ ਮਹੀਨੇ 'ਚ ਇੱਕ ਵਾਰ, ਦੋ ਵਾਰ ਬਾਹਰ ਦਾ ਖਾਣਾ ਖਾਇਆ ਜਾਵੇ।
ਹੂੰ
ਪਰ ਹੁਣ ਰੋਜ਼ ਬੱਚਿਆਂ ਨੂੰ ਸਵਿੱਗੀ, ਜ਼ੋਮੈਟੋ ਔਡਰ ਕਰਨਾ, ਉਹੀ ਖਾਣਾ, ਉਹਦੇ ਵਿੱਚ ਫਾਸਟ ਫੂਡ ਹੀ ਮੇਨ ਹੁੰਦਾ, ਹੈ ਨਾ।
ਹੂੰ ਜੀ।
ਉਹਦੇ ਵਿੱਚ ਜਿਹੜਾ ਪੀਜ਼ਾ ਚੀਜ਼ ਹੈ ਜਾਂ ਜਿਹੜਾ ਐਕਸੈਸ ਫੈਟ ਖਾ ਰਹੇ ਆ ਬੱਚੇ, ਉਹ ਬਹੁਤ ਨੁਕਸਾਨ ਕਰ ਰਿਹਾ। ਉਹਦੇ ਨਾਲ ਉਹਨਾਂ ਦੇ ਹਾਰਮੋਨ ਚੇਂਜ ਹੁੰਦੇ ਆ, ਉਹਦੇ ਨਾਲ ਪੀਰੀਅਡ ਘੱਟ ਜਾਂਦੇ ਹੈ, ਕਿਸੇ ਦੇ ਵੱਧ ਜਾਂਦੇ ਹੈ।
ਹੂੰ ਹੂੰ
ਫਿਰ
ਜੀ।
ਉਹ ਸਾਰੇ ਹਾਰਮੋਨਸ ਉੱਪਰ ਨੀਚੇ ਹੁੰਦੇ ਆ ਤਾਂ ਉਹਨਾਂ ਨੂੰ ਬਹੁਤ ਦਿੱਕਤਾਂ ਆਉਂਦੀਆਂ ਅਤੇ ਬੱਚੇ ਹਮੇਸ਼ਾ ਸਟਰੈਸ 'ਚ ਰਹਿੰਦੇ ਆ ਵੀ ਸਾਡੇ ਪੀਰੀਅਡ ਨਹੀਂ ਠੀਕ ਆ ਰਹੇ, ਸਾਨੂੰ ਮੈਮ ਬਹੁਤ ਪ੍ਰੋਬਲਮ ਆ ਰਹੀ ਹੈ, ਨਹੀਂ ਆ ਰਹੇ, ਮੋਟਾਪਾ ਵਧੀ ਜਾ ਰਿਹਾ ਹੈ, ਬਾਲ ਆ ਰਹੇ ਹੈ ਮੂੰਹ 'ਤੇ। ਇਹ ਸਾਰੇ ਹਾਰਮੋਨ ਚੇਂਜ ਕਰਕੇ ਫਿਰ ਉਹਨਾਂ ਨੂੰ ਡਾਈਟ ਹੈ।
ਹੂੰ ਇਹ ਵੱਡਾ ਕਾਰਨ ਜਿਹੜਾ ਖਾਣਾ ਪੀਣਾ ਜਾਂ ਡਾਈਟ ਹੈ ਆਪਣੀ।
ਹਾਂਜੀ।
ਅਤੇ ਜੇਕਰ ਗੱਲ ਕੀਤੀ ਜਾਵੇ, ਤੁਸੀਂ ਕੀ ਸੁਜੈਸਟ ਕਰਦੇ ਹੋ, ਕਿਵੇਂ ਆਪਾਂ ਆਪਣੇ ਆਪ ਨੂੰ ਬਿਹਤਰ ਕਰ ਸਕਦੇ ਹਾਂ, ਇਹ ਕਿਵੇਂ ਜਿਹੜੇ ਸਿੰਪਟਮਸ ਨੇ ਉਹਨਾਂ ਨੂੰ ਰੋਕ ਸਕਦੇ ਹਾਂ? ਕਿ ਹਰ ਇੱਕ ਸਿੰਪਟਮ ਦੇ ਵਿੱਚ ਡਾਕਟਰ ਨੂੰ ਦਿਖਾਉਣਾ ਜਾਂ ਡਾਕਟਰ ਕੋਲ ਭੱਜਣਾ ਜਾਂ ਸਟ੍ਰੈਸ ਲੈਣਾ ਵਾਜਿਬ ਹੈਗਾ ਜਾਂ?
ਨਹੀਂ, ਡਾਕਟਰ ਕੋਲ ਭੱਜਣ ਦੀ ਹਮੇਸ਼ਾ ਕੋਈ ਲੋੜ ਨਹੀਂ ਹੈ।
ਹੂੰ
ਆਪਣੀ ਲਾਈਫ ਸਟਾਈਲ ਨੂੰ ਹੀ ਚੇਂਜ ਕਰਨਾ।
ਮਤਲਬ ਉਹਨਾਂ ਨੇ ਖਾਣਾ ਘਰ ਦਾ ਹੀ ਬਣਿਆ ਹੋਇਆ ਖਾਓ, ਬੈਲੈਂਸ ਫੂਡ ਖਾਓ, ਆਪਣਾ weight ਜਿੰਨੀ ਰੇਂਜ ਹੋਣੀ ਚਾਹੀਦੀ ਹੈ ਉਹਨਾਂ ਦੀ ਏਜ ਦੇ ਹਿਸਾਬ ਨਾਲ, weight height ਦੇ ਹਿਸਾਬ ਨਾਲ, ਉਹਦੇ ਵਿੱਚ ਰੱਖੋ, ਆਪਣੀ ਐਕਸਰਸਾਈਜ਼ ਕਰੋ ਅਤੇ ਫਾਸਟ ਫੂਡ ਬਹੁਤ ਲਿਮਿਟ ਕਰੋ, ਮਹੀਨੇ 'ਚ ਦੋ ਜਾਂ ਤਿੰਨ ਵਾਰ ਤੋਂ ਜ਼ਿਆਦਾ ਨਹੀਂ ਖਾਣਾ ਚਾਹੀਦਾ।
ਤੇ ਇਹ ਕੋਈ ਸਪਲੀਮੈਂਟ ਵੀ ਐਡੀਸ਼ਨ ਜਾਂ ਐਡ ਔਨ ਕਰਨ ਦੀ ਲੋੜ ਪੈਂਦੀ ਹੈ? ਕਿਉਂਕਿ ਹਰ ਵਾਰ ਬਲੱਡ ਦੀ ਕਿਤੇ ਨਾ ਕਿਤੇ ਫੀਮੇਲ ਜਦੋਂ ਟੈਸਟ ਕਰਾਉਂਦੀ ਹੈ, ਬਲੱਡ ਦੀ ਕਮੀ ਉਹਨੂੰ ਆਉਂਦੀ ਹੀ ਆਉਂਦੀ ਹੈ।
ਹਾਂ, ਉਹਨਾਂ ਨੂੰ ਆਇਰਨ ਸਪਲੀਮੈਂਟ ਲੈਣੇ ਚਾਹੀਦੇ ਹੈ ਬੱਚਿਆਂ ਨੂੰ ਜਦੋਂ ਪੀਰੀਅਡ ਸ਼ੁਰੂ ਹੋ ਜਾਂਦੇ ਹੈ, ਸਪੈਸ਼ਲੀ ਜੇ ਜ਼ਿਆਦਾ ਹੋਣ, ਅਤੇ ਜਿਹੜੇ ਲੋ ਪੋਵਰਟੀ ਰੇਂਜ ਬੱਚੇ ਆ, ਉਹਨਾਂ ਦੀ ਪਹਿਲਾਂ ਹੀ ਡੈਫੀਸ਼ੀਐਂਟ ਹੁੰਦੀ ਹੈ, ਉਹਨਾਂ ਨੂੰ ਤਾਂ ਪੱਕਾ ਹੀ ਸਰਕਾਰ ਵੀ ਰਿਕਮੈਂਡ ਕਰਦੀ ਹੈ ਕਿ ਉਸ ਏਜ 'ਚ ਆਇਰਨ ਲੈਣ। ਫਿਰ 40 ਤੋਂ ਉੱਪਰ ਦੀਆਂ ਲੇਡੀਜ਼ ਹੈ, ਉਹਨਾਂ ਨੂੰ ਕੈਲਸ਼ੀਅਮ, ਵਿਟਾਮਿਨ ਡੀ, ਇਹ ਸਭ ਕੁਛ ਲੈਣਾ ਚਾਹੀਦਾ।
ਤੇ ਹਾਰਮੋਨਲ ਇੰਬੈਲੈਂਸ ਦਾ ਆਪਣਾ ਟੋਪਿਕ ਹੈਗਾ ਆ। ਹਾਰਮੋਨਸ ਇੰਬੈਲੈਂਸ ਦੇ ਕੀ ਪ੍ਰਭਾਵ ਹੁੰਦੇ ਨੇ? ਫਾਈਬਰੋਇਡਸ ਵੀ ਇੱਕ ਇਹਦੇ ਵਿੱਚ ਬਣ ਜਾਂਦੇ ਨੇ, ਔਰ ਦੂਜੇ ਪਾਸੇ ਕੀ ਹਰ ਇੱਕ ਫਾਈਬਰੋਇਡ ਦੇ ਵਿੱਚ ਸਰਜਰੀ ਕਰਾਉਣਾ ਜ਼ਰੂਰੀ ਹੁੰਦਾ ਜਾਂ ਡਾਕਟਰ ਹੀ ਐਡਵਾਈਸ ਕਰਦੇ ਆ?
ਨਹੀਂ, ਸਰਜਰੀ ਕਰਵਾਉਣਾ ਕੋਈ ਜ਼ਰੂਰੀ ਨਹੀਂ ਹੈ, ਪਰ ਇੱਕ ਵਾਰੀ ਜੇ ਫਾਈਬਰਾਇਡ ਡਿਟੈਕਟ ਹੋ ਗਏ, ਠੀਕ ਹੈ, ਤਾਂ ਉਹਨਾਂ ਨੂੰ under supervision every 6 month to 1 year ultrasound repeat ਕਰਾਉਣਾ ਚਾਹੀਦਾ। ਜੇ ਉਹਨਾਂ ਦਾ ਸਾਈਜ਼ ਸਟੇਬਲ ਰਹਿੰਦਾ ਅਤੇ ਉਹਨਾਂ ਨੂੰ ਕੋਈ ਸਿੰਪਟਮ ਨਹੀਂ ਹੈ, ਜਿਵੇਂ ਕਿ ਜ਼ਿਆਦਾ ਬਲੀਡਿੰਗ ਹੋਣਾ ਪੀਰੀਅਡ 'ਚ, ਫਿਰ ਉਹ ਕੋਈ ਸਰਜਰੀ ਰਿਕਮੈਂਡਡ ਨਹੀਂ ਹੈ।
ਮੈਡਮ, ਕਿਹਨਾਂ ਕਾਰਨਾਂ ਦੇ ਵਿੱਚ ਆਪਸ਼ਨ ਆਪਣੇ ਕੋਲ ਸਰਜਰੀ ਹੀ ਬਚਦੀ ਹੈ? ਉਹਦੇ ਕੀ ਸਿੰਪਟਮ ਹੁੰਦੇ ਨੇ, ਕਿਹਨਾਂ ਨੂੰ ਤੁਸੀਂ ਐਡਵਾਈਸ ਕਰਦੇ ਹੋ ਕਿ ਇਹ ਮੈਡੀਸਿਨ ਦੇ ਨਾਲ ਨਹੀਂ ਠੀਕ ਹੋਣਾ?
ਹਾਂ, ਜਿਵੇਂ ਇੱਕ ਏਜ ਜ਼ਿਆਦਾ ਹੋ ਗਈ ਪੇਸ਼ੈਂਟ ਦੀ, ਹੈ ਨਾ, ਅਤੇ ਦੂਸਰਾ ਫਾਈਬਰਾਇਡ ਬਹੁਤ ਵੱਡਾ ਹੈ, ਪੇਸ਼ੈਂਟ ਨੂੰ ਬਲੀਡਿੰਗ ਇੰਨੀ ਜ਼ਿਆਦਾ ਹੁੰਦੀ ਹੈ ਕਿ ਉਹਦਾ HB ਬਹੁਤ ਲੋ ਹੋ ਜਾਂਦਾ ਜਾਂ ਉਹਨੂੰ ਬਹੁਤ ਪੇਨ ਹੁੰਦੀ ਹੈ ਪੀਰੀਅਡਸ 'ਤੇ, ਜਿਹੜੀ ਦਵਾਈਆਂ ਨਾਲ ਵੀ ਕੰਟਰੋਲ ਨਹੀਂ ਹੁੰਦੀ, ਤਾਂ ਉਸ ਜਾਂ ਬਟ ਮਤਲਬ ਫਾਈਬਰਾਇਡ ਕੈਂਸਰਸ ਨਹੀਂ ਹੁੰਦੇ, ਮਤਲਬ ਕੈਂਸਰ ਦੇ ਡਰ ਤੋਂ ਅਸੀਂ ਫਾਈਬਰਾਇਡ ਨਹੀਂ।
ਸਿਚੁਏਸ਼ਨ ਦੇ ਯਾਨੀ ਕਿ ਜੇ ਇਹ ਸਿੰਪਟਮ ਨੇ ਐਕਸੈਸ ਬਲੀਡਿੰਗ ਹੋਣਾ ਜੇ ਹੋ ਰਿਹਾ, ਤਾਂ ਉਹਦੇ ਵਿੱਚ ਸਰਜਰੀ ਦੀ ਨੀਡ ਹੁੰਦੀ ਹੈ। ਔਰ ਜੇ ਤੁਸੀਂ ਕਿਸੇ ਆਪਣੇ ਜਿਹੜੇ ਕਲਾਇੰਟਸ ਨੇ ਉਹਨਾਂ ਨੂੰ ਕੋਈ ਇਸ ਤਰੀਕੇ ਦੀ ਪ੍ਰੋਬਲਮ ਆਉਂਦੀ ਹੈ ਤਾਂ ਕੀ ਐਡਵਾਈਸ ਕਰੋਗੇ, ਕਿਸ ਤਰੀਕੇ ਦੇ ਨਾਲ ਉਹ ਪਹੁੰਚ ਕਰਨ ਔਰ ਕੀ ਸਭ ਤੋਂ ਪਹਿਲਾਂ ਜਿਹੜੇ ਕਦਮ ਨੇ ਉਹ ਚੁੱਕਣੇ ਚਾਹੀਦੇ ਆ?
ਉਹਨਾਂ ਨੂੰ ਇੱਕ ਵਾਰੀ ਬੇਸਲਾਈਨ ਅਲਟਰਾਸਾਊਂਡ ਕਰਾਉਣਾ ਚਾਹੀਦਾ, ਜਦੋਂ ਵੀ ਕੋਈ ਪੇਨ ਜ਼ਿਆਦਾ ਹੋ ਰਹੀ ਹੈ ਪੇਟ 'ਚ, ਪੀਰੀਅਡ ਜ਼ਿਆਦਾ ਆ ਰਹੇ ਹੈ, ਘੱਟ ਆ ਰਹੇ ਹੈ ਜਾਂ ਕੁਛ ਵੀ ਸਿੰਪਟਮ ਹੈ, ਇੱਕ ਵਾਰੀ ਗਾਇਨੋਕੋਲੋਜਿਸਟ ਨੂੰ ਵਿਜ਼ਿਟ ਕਰਨ, ਆਪਣਾ ਇੱਕ ਅਲਟਰਾਸਾਊਂਡ ਕਰਾਉਣ, ਅਤੇ ਜੇ ਉਹ ਠੀਕ ਆਉਂਦਾ ਤਾਂ ਠੀਕ ਹੈ, ਹੈ ਨਾ, ਬਟ ਜੇ ਉਹਦੇ 'ਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਫਿਰ ਜੇ ਫਾਈਬਰਾਇਡ ਡਿਟੈਕਟ ਹੁੰਦਾ ਹੈ ਜਾਂ ਕੋਈ ਝਿੱਲੀ ਵਧੀ ਵੀ ਆਉਂਦੀ ਹੈ, ਤਾਂ ਉਹਨਾਂ ਨੂੰ ਅੰਡਰ ਡਾਕਟਰ ਸੁਪਰਵਿਜ਼ਨ ਟਰੀਟਮੈਂਟ ਹੁੰਦਾ, ਹਾਰਮੋਨ ਥੈਰੇਪੀ ਵੀ ਹੁੰਦੀ ਹੈ ਅਤੇ ਵੇਟ ਐਂਡ ਵਾਚ ਵੀ ਹੁੰਦਾ, ਹੈ ਨਾ।
ਕੀ ਹਾਰਮੋਨਸ ਇੰਬੈਲੈਂਸ ਨੂੰ ਆਪਾਂ ਡਾਈਟ ਦੇ ਨਾਲ ਠੀਕ ਕਰ ਸਕਦੇ ਹਾਂ?
ਅਤੇ ਦੇਖੋ, ਯੰਗ ਏਜ 'ਚ ਜਿਵੇਂ ਬੱਚੇ ਮੋਟਾਪਾ ਏ, ਪੀਰੀਅਡ ਨਹੀਂ ਆ ਰਹੇ, ਉਹ ਚੀਜ਼ ਆਪਾਂ ਡਾਈਟ ਨਾਲ, ਡਾਈਟੀਸ਼ੀਅਨ ਦੀ ਮਦਦ ਨਾਲ ਉਹ ਪ੍ਰੋਪਰ ਡਾਈਟ ਲੈਣ, ਆਪਣਾ weight lose ਕਰਨ, ਤਾਂ 90 ਬਹੁਤ ਪ੍ਰੋਬਲਮ ਸੋਲਵ ਹੋ ਸਕਦੀਆਂ।
ਯਾਨੀ ਕਿ weight ਘਟਾਉਣ ਨਾਲ ਹੀ ਕਾਫੀ ਪ੍ਰੋਬਲਮਸ ਇਹ ਕੀ
ਬਟ ਫਾਈਬਰਾਇਡ ਅਸੀਂ ਉਹਦੇ ਨਾਲ ਨਹੀਂ ਠੀਕ ਕਰ ਸਕਦੇ।
ਫਾਈਬਰਾਇਡ ਤਾਂ ਇੱਕ ਟਿਸ਼ੂ ਦੀ ਓਵਰ ਗਰੋਥ ਹੈ। ਉਹ ਤਾਂ ਜੇ ਹੋ ਗਈ ਹੈ, ਜਿੰਨਾ ਚਿਰ ਉਹਨੂੰ ਪੀਰੀਅਡ ਆ ਰਹੇ ਹੈ, ਹੈ ਨਾ, ਉਹ ਵਧੇਗੀ ਜਾਂ ਸਟੇਬਲ ਰਹੇਗੀ। ਆਫਟਰ ਪੀਰੀਅਡ ਉਹ ਆਪਣੇ ਆਪ ਹੀ ਸਬਸਾਈਡ ਹੋਣਾ ਸ਼ੁਰੂ ਹੋ ਜਾਂਦੇ ਆ, ਪਰ ਪੇਸ਼ੈਂਟ ਨੂੰ ਬਹੁਤ ਜ਼ਿਆਦਾ ਸਿੰਪਟਮ ਹੈ, ਫਿਰ ਆਪਾਂ ਰਿਮੂਵ ਕਰਨਾ ਹੀ ਪੈਂਦਾ ਉਹਨੂੰ।
ਤੁਸੀਂ ਬਤੌਰ ਆਪਣੇ ਤਜਰਬੇ ਦੇ ਵਿੱਚੋਂ ਕਿਹੜੇ ਦੋ ਜਾਂ ਤਿੰਨ ਸਪਲੀਮੈਂਟ ਨੇ ਜੋ ਹਰ ਇੱਕ FEMALE ਨੂੰ ਐਡਵਾਈਸ ਕਰਦੇ ਹੋ ਕਿ ਇਹ ਤੁਹਾਨੂੰ ਲੈਣੇ ਲਾਜ਼ਮੀ ਨੇ?
ਮਲਟੀਵਿਟਾਮਿਨਸ ਲੈਣੇ ਚਾਹੀਦੇ ਹੈ, ਕੈਲਸ਼ੀਅਮ ਅਤੇ ਵਿਟਾਮਿਨ ਡੀ। ਯੂਜ਼ਲੀ ਆਪਣੀਆਂ ਲੇਡੀਜ਼ ਇਹਦੇ ਵਿੱਚ ਡੈਫੀਸ਼ੀਐਂਟ ਹੀ ਹੁੰਦੀਆਂ। ਕੋਈ ਵੀ ਚਾਹੇ ਅੱਛੇ ਸੋਸ਼ੋ ਇਕਨੋਮਿਕ ਸਟੇਟਸ ਤੋਂ ਵੀ ਆਉਂਦੀਆਂ, ਤਾਂ ਵੀ ਅਸੀਂ ਜਦੋਂ ਚੈੱਕ ਕਰਾਈਏ ਤਾਂ ਉਹਨਾਂ 'ਚ ਘੱਟ ਹੀ ਹੁੰਦਾ ਇਹ ਸਾਰਾ ਕੁਛ।
ਸੋ ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ ਕਿਸ ਤਰੀਕੇ ਦੇ ਨਾਲ ਤੁਸੀਂ ਆਪਦੇ ਜਿਹੜੇ ਹਾਰਮੋਨਸ ਨੇ ਉਹ ਡਾਈਟ ਦੇ ਨਾਲ ਹੀ ਠੀਕ ਕਰ ਸਕਦੇ ਹੋ, ਕਿੰਨਾ ਕਾਰਨਾਂ ਦੇ ਵਿੱਚ ਡਾਕਟਰ ਨੂੰ ਦਿਖਾਉਣਾ ਲਾਜ਼ਮੀ ਹੁੰਦਾ ਹੈ ਤੇ ਕਿਹਨਾਂ ਦੇ ਵਿੱਚ ਸਰਜਰੀ ਹੀ ਇੱਕ ਲਾਸਟ ਆਪਸ਼ਨ ਹੁੰਦੀ ਹੈ। ਸਾਰੇ ਵਿਸ਼ੇ ਤੇ ਅੱਜ ਗੱਲਬਾਤ ਕੀਤੀ ਹੈ। ਜੁੜੇ ਰਹੋ Jan Hetaishi ਦੇ ਨਾਲ।